ਏ ਗੋਪੀ ਗੋਪੀ ਉਹਨਾਂ ਵੱਲੋਂ ਕਿਆ ਲੱਗਿਆ ਉਹਦਾ ਜੇਤੂ ਬਣਿਆ, ਪਰ ਇੱਧਰ ਹਾਂ ਬੱਲੇ ਬੱਲੇ ਚੱਬੇ ਦਾ ਗਲਾ।
ਕੇ ਸਾਹਮਣੇ ਕਬੱਡੀ ਬੱਲਾ ਆਹੋ
ਕਿਆ ਬਾਤ ਹੈ। ਮੁੰਡਾ ਦਬਾਬੇ ਵਾਲਾ ਕਬੱਡੀ ਪਾ ਰਿਹਾ ਹੈ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਤੇ ਕਬੱਡੀ ਪਾ ਰਿਹਾ ਗੋਪੀ, ਆਖ ਬੱਬੇ ਨੂੰ ਆ ਲੱਗ ਗਿਆ ਮੁੰਡਾ। ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਆ ਕਬੱਡੀ ਕਬੱਡੀ ਕਬੱਡੀ। ਇੱਕ ਪਾਸੇ ਨੌਜਵਾਨ ਮੱਖਣ ਮੱਖੀ, ਇੱਕ ਪਾਸੇ ਸੁਰ ਸਿੰਘੀਆ ਪ੍ਰਭ ਸੰਧੂ ਪਾ ਰਿਹਾ। ਬਾਪੂ ਚੈਂਚਲ ਸਿੰਘ ਦਾ ਪੁੱਤਰ ਹੈ, ਸਾਹਮਣੇ ਚਾਰ ਅੱਗੇ ਲਾਈ ਫਿਰਦਾ ਹੈ। ਬੱਲਿਆ ਹੋ ਤਗੜਾ ਵੀ ਨੌਜਵਾਨ ਹੈ। ਆਖ ਜੈਦੀਪ ਨੂੰ, ਚੱਬੇ ਦਾ ਗੁਲਾਮ ਫਿਰ ਰੈਡੀ ਹੈ ਨੌਜਵਾਨ ਜੈਦੀਪ। ਹੁਣ ਚਾਰੇ ਚੋਟੀ ਦੇ ਮੁਕਾਬਲੇ
ਦੇਖਾਂਗੇ ਸਾਹਮਣੇ ਕਹਿੰਦੇ ਮਲੂਕ ਦਾ ਨਾਮ ਵੱਡਾ, ਇਹ ਦੇਖਾਂਗੇ ਰਫੀਕ ਹੈ ਮੇਰੇ ਵੀਰੋ, ਤਿਆਰ ਬਰ ਤਿਆਰ। ਪਤਾਪੁਰੀਆ ਏਕਮ ਤਿਆਰ ਹੈ ਇਸੇ ਪਿੰਡ ਵਾਲਾ। ਦੇਖਾਂਗੇ ਸਾਹਮਣੇ ਉਹ ਜੇਕਰ ਇਹ ਕਹਿੰਦੇ ਪਤਾਪੁਰੀਆ ਏਕਮ ਤਿਆਰ।
ਠੀਕ ਆ, ਏਕਮ ਸਿਰਾ ਕਰਾਈ ਜਾਂਦਾ ਆਪਣੇ ਪਿੰਡ। ਏਕਮ ਨੇ ਕਹਿੰਦੇ ਬੱਲੇ ਬੱਲੇ ਕਰਵਾਤੀ। ਦੱਸਿਓ ਕਮੈਂਟਾਂ 'ਚ ਤੁਹਾਨੂੰ ਮੈਚ ਕਿਵੇਂ ਲੱਗ ਰਿਹਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਪੋਰਟ ਕਰਿਓ ਵੱਧ ਤੋਂ ਵੱਧ। ਆਜੋ ਦੇਖਦੇ ਹਾਂ ਫਿਰ ਅੱਗੇ ਆਪਣਾ ਮੈਚ ਕੀ ਕਹਿੰਦਾ ਹੋਰ।
ਮੇਰੀ ਬੜਾ ਸਤਿਕਾਰ।
ਤੇ ਰਾਸ਼ਨ ਸਾਡੇ ਮਾਲਾ ਮੈਡੀਕਲ ਸਟੋਰ ਵਾਲਿਆਂ ਵੱਲੋਂ ਪੰਜ ਸੌ ਕਿਰਪਾ ਕਰਕੇ ਪਹੁੰਚਦਾ ਕਰ ਦਿੱਤਾ ਜਾਵੇ। ਲਓ ਗਿੱਲ ਕਲੇਰ ਵਾਲਾ ਬੱਲਿਆ ਬਣਾ ਦੇ ਮੇਲਾ ਵੀ ਨੌਜਵਾਨ ਹੈ। ਹੋ ਤਗੜਾ ਲੱਗ ਜਾ ਟੁੱਟ ਕੇ ਆਖਦੇ ਜੀਵਨ ਨੂੰ। ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ।
ਨਵਜੋਤ ਸਿੱਧੂ ਸਿੰਘ ਇੱਧਰ ਸਾਡੇ ਕੋਲੇ ਆਇਆ। ਹੁਣ ਨੋਟਾਂ ਦਾ ਮੀਂਹ ਪੈਣਾ ਮੇਰੇ ਵੀਰੋ। ਏਕਮ ਨੂੰ ਕਹਿੰਦੇ ਮਾਨ ਸਨਮਾਨ ਵਿੱਚ ਵੱਡੇ ਮਾਨ ਸਨਮਾਨ ਦੇਣਗੇ, ਵਿਸ਼ੇਸ਼ ਤੌਰ ਤੇ ਸਤਿਕਾਰ। ਬਡਾਲੀ ਡੋਗਰਾ ਵਾਲਾ ਕਹਿੰਦੇ ਮੇਰੇ ਵੀਰੋ ਨਾਨਕ ਕਬੱਡੀ ਕਬੱਡੀ ਕਰਦਾ ਹੋਇਆ। ਆਹ ਦੇਖਾਂਗੇ ਸਾਹਮਣੇ ਮਹਿਰੂਮ ਕਬੱਡੀ ਸਟਾਰ ਜੋਤਾ ਸਿੰਘ ਜੀ ਪਹਿਲਵਾਨ, ਉਹਨਾਂ ਦੇ ਪਿੰਡ ਦਾ ਇਹ ਲਾਡੀ ਆ ਮੇਰੇ ਵੀਰੋ। ਖੇਡ ਮੈਦਾਨ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਆ। ਸਵਰਾ ਪਿੰਡ ਆ ਚਾਰ ਪਰ ਚਾਰਾਂ।
ਸਾਹਮਣੇ ਗੋਪੀ ਵੱਡਾ ਮੱਲ ਹੈ, ਸ਼ੱਕਰਪੁਰੀਆ ਰਫੀਕ ਹੈ, ਨਾਲ ਬੱਬਾ ਹੈ, ਨਾਲ ਫਤਾਹਪੁਰੀਆ ਏਕਮ, ਚਾਰੇ ਚੋਟੀ ਦੇ। ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਇੱਥੇ ਰੱਖ। ਵਾਹ ਵੀ ਦੁੱਲਿਆ, ਵਾਹ ਵੀ ਦੁੱਲਿਆ।
ਦੁੱਲਾ ਏ ਗੱਗੋ ਬੂਹੇ ਪਿੰਡ ਵਾਲਾ ਬੱਲੇ ਬੱਲੇ ਕਰਵਾ ਰਿਹਾ ਹੈ। ਆਹ ਦੇਖਾਂਗੇ ਸਾਹਮਣੇ ਇੰਦਰਜੀਤ ਕਮੋ ਢਾਏ ਵਾਲਾ ਪਿੰਡ ਹੈ ਮੇਰੇ ਵੀਰੋ ਆ ਮੁੰਡੇ ਦਾ। ਪਰ ਦੇਖਾਂਗੇ ਸਾਹਮਣੇ ਇਹ ਇਹ ਇਕੱਠੇ ਵਾਲੇ ਵਾਲਾ ਬੱਲਾ
ਗੁਰਦਾਸਪੁਰੀਆ, ਕਿਆ ਬਾਤ, ਵਾਹ। ਪਿੰਡ ਨੂੰ ਬਿਲੋਂਗ ਕਰਦਾ, ਵੱਡਿਆਂ ਮੱਲਾਂ ਦੀ ਵੱਡੀ ਗੱਲ ਚੱਲੀ ਹੈ। ਮੈਂ ਤਾਂ ਸਿੰਘ ਡੀਏਵੀ ਜਲੰਧਰ ਦੇ ਲਈ ਖੇਡਿਆ। ਰਾਜੋ ਕਹਿੰਦੇ ਟੀਟੀ ਨੇ ਕਹਿੰਦੇ ਢੇਰੀ ਵਾਲੀ ਕਬੱਡੀ ਦੇ ਵਿੱਚ ਦੁਨੀਆ ਬਣਾਈ ਹੈ। ਆਹ ਗੋਰੇ ਦੀ ਰੇਡ, ਇਹ ਗਿੰਦੇ ਦਾ ਪੇਂਡੂ ਨੌਜਵਾਨ ਇਸ ਵੇਲੇ ਬੱਬੇ ਦੇ ਨਾਲ ਮੁਕਾਬਲਾ। ਕਬੱਡੀ ਖਿੱਚ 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 ਵੀ ਗੋਰਿਆ, ਖਿੱਚ ਵੀ ਗੋਰਿਆ, ਮੰਜ਼ਿਲ ਨੇੜੇ ਹੈ।
ਉਹ ਖੇਡ ਮੈਦਾਨ ਦੇ ਵਿੱਚ ਸੁੱਖਾ ਭਾਜੀ ਐਡੀਲੇਟ ਰਹਿੰਦੇ ਆ ਆਸਟ੍ਰੇਲੀਆ ਦੇ। ਕਹਿੰਦੇ ਪੰਜਾਬ ਮੋਟਰ ਵਾਲੇ ਸੁੱਖੇ ਦਾ ਨਾਂ ਜਿਹਦਾ ਤਿੰਮੋਵਾਲ ਪਿੰਡ ਹੈ। ਆਹ ਕਹਿੰਦੇ ਗੋਰੀ ਆ ਮੇਰੇ ਵੀਰੋ, ਨਾਂ ਵੱਡਾ ਗੋਰੀ ਦਾ, ਪਰ ਇਹ ਕੁਲਦੀਪ ਸਿੰਘ ਕੀਪਾ ਹੈ, ਇਹ ਕੀਪਾ, ਪਰ ਦੂਜੇ ਬੰਨੇ ਬੱਲਾ ਇਕੱਠੇ ਵਾਲੇ ਵਾਲਾ ਜਿੰਨੇ ਟੱਚ।
ਹੁੰਦੀਆਂ ਚੜਾਈਆਂ ਜੱਗ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜਾਈਆਂ ਜੱਗ ਤੇ। ਲਓ ਆਹ ਮੁੰਡੇ ਨੇ ਮਿਹਨਤ ਕੀਤੀ ਹੈ, ਜਿੰਨੀ ਮਿਹਨਤ ਕੋਚਾਂ ਨੇ ਲਵਾਈ ਹੈ ਉਸ ਤੋਂ ਵੀ ਕਹਿੰਦੇ ਪਲੱਸ ਮਿਹਨਤ ਕਰਦਾ ਰਿਹਾ, ਤਾਂ ਹੀ ਕਹਿੰਦੇ ਕੱਲੀ ਕੱਲੀ ਕੰਟਰੀ ਦੇ ਪ੍ਰਮੋਟਰ ਦੀਵਾਨੇ ਨੇ ਮੱਖਣ ਮੱਖੀ। ਬਈ ਨੌਜਵਾਨਾਂ ਪਹਿਲਾਂ ਜੱਫਾ ਖਾ ਬੈਠਾ ਔਰ ਕਹਿੰਦੇ ਵਿਉਂਤਬੰਦੀ ਨੂੰ ਸਮਝਿਆ ਨਹੀਂ, ਹੁਣ ਦੇਖੀ ਫੇਰ ਉਹੀ ਜਾਫੀ ਨੇ, ਫੇਰ ਉਹੀ ਜਾਫੀ ਨੇ। ਮੁੰਡਾ ਦੋ ਨੰਬਰ ਤੇ ਖੜਾ ਜਿਹਨੇ ਪਹਿਲੀ ਕਬੱਡੀ ਦੇ ਜੱਫਾ ਲਾਇਆ, ਚੰਬੇ ਪਿੰਡ ਦਾ ਗੁਲਾਬ। ਹੁਣ ਮੁਕਾਬਲਾ ਇੱਧਰ ਬਾਰਡਰ ਦੇ ਘੇਰਿਆਂ ਦਾ, ਜੈਦੀਪ ਮਸਤਗੜੀਆ ਹੁਣ ਬਣਾਵੇਗਾ ਮੇਲਾ ਕਿ ਨਹੀਂ? ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਆਓ ਥੋੜਾ ਹੋਰ ਪਿੱਛੇ ਹੋ ਕੇ ਬੈਠ ਜਾਓ, ਬੇਨਤੀ ਹੈ। ਹੋਰ ਕਿਰਪਾ ਕਰਕੇ ਚੈਨ ਸੈੱਟ ਬਾਰ-ਬਾਰ ਇੱਧਰ ਨੂੰ ਆਉਣੀ ਹੈ। ਇੱਧਰ ਬਾਲਮ ਬਾਲਮ ਧੂੜ ਕੋਟੀਆ ਤੇ ਮੁਕਾਬਲਾ ਰਫੀਕ ਰਫੀਕ ਸ਼ਕਰਪੁਰੀਆ। ਏ ਕਬੱਡੀ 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 ਇੱਥੇ ਰੱਖ।
ਏ ਰਫੀਕ ਹੋਵੇਗਾ। ਬੇਨਤੀ ਆ ਬਾਈ ਜਿੰਨਾ
ਓ ਫਤਾਹਪੁਰੀਆ ਕਿੱਧਰ ਵੀ ਖੜਾ ਦੋ ਨੰਬਰ ਤੇ, ਜੱਸਿਆ ਬਣਾ ਦੇ ਮੇਲਾ ਨੌਜਵਾਨਾਂ, ਲੱਗ ਜਾ ਟੁੱਟ ਕੇ, ਪਰ ਸਾਹਮਣੇ ਕਠਿਆਲੇ ਵਾਲਾ ਤੀਜਾ ਜੱਫਾ ਹੋਣਾ ਹੈ ਸ਼ਾਇਦ ਇਸ ਨੌਜਵਾਨ ਦਾ, ਪਰ ਸਾਹਮਣੇ ਸਰਪੰਚ ਫੈਸਲਾ ਕਰੇਗਾ, ਸਰਪੰਚ ਗੁਰੂ ਵਾਲੀ ਪਿੰਡ ਵਾਲਾ ਫੈਸਲਾ ਕਰੇਗਾ, ਰਾਮ ਗਿੱਲ ਦਾ ਫੈਸਲਾ ਹੋਣਾ ਹੈ।
ਸਰਪੰਚ ਬੇਨਤੀ ਹੈ ਗਿੱਲ ਸਾਹਿਬ ਦੱਸੋ ਜੀ ਉਧਰ ਜੋਧਾ ਮੈਡੀਕਲ ਨਾਲ ਗੋਪੀ।
ਉਹਦੇ ਵਿੱਚ ਸਕੋਰਰ ਵੀਰ ਨੋਟ ਕਰ ਲਵੇ। ਲਓ ਨਾਨਕ ਕਬੱਡੀ ਪਾ ਰਿਹਾ ਗੋਪੀ, ਦੁਨੀਆ ਉਡੀਕ ਕਰਦੀ ਹੈ, ਲੱਗ ਜਾ ਟੁੱਟ ਕੇ। ਆ ਨੌਜਵਾਨ ਕਹਿੰਦੇ ਫਰੰਦੀਪੁਰੀਆ ਗੋਪੀ ਇੱਥੇ ਰੱਖ। ਕਿਆ ਬਾ ਆ ਆ ਆ ਬੱਲੇ ਓਏ ਨੌਜਵਾਨਾਂ, ਨਾਨਕ ਬੰਡਾਲੀ ਡੋਗਰੀਆਂ ਮਾਰ ਦਿਓ ਜ਼ੋਰ ਦਾ।
ਆਓ ਤਾੜੀਆਂ ਵੱਜ ਗਈਆਂ, ਪਤਾਪੁਰ ਪਿੰਡ ਦੀ ਧਰਤੀ ਆ ਮੇਰੇ ਵੀਰੋ, ਮੇਲਾ ਚੋਟੀ ਦਾ। ਆਓ ਇਕੱਠ ਦੱਸਦਾ ਕਬੱਡੀ ਨੂੰ ਪਿਆਰ ਕਰਦੀ ਆ ਸੰਗਤ। ਗੁਰਦੇਵ ਕਲੇਰ ਆ ਮੇਰੇ ਵੀਰੋ ਫਰੰਦੀਪੁਰ ਦੀ ਧਰਤੀ ਦਾ, ਕਬੱਡੀ ਕਬੱਡੀ ਕਰਦਾ ਹੋਇਆ ਦੇਖਾਂਗੇ ਸਾਹਮਣੇ ਜੀਵਨ ਰੂੜੀਵਾਲ ਦੀ ਸਤਿਕਾਰ ਕਰਾਂਗੇ। ਬਾਬਾ ਜੀ ਬੈਠੇ ਹੋਏ ਆ, ਬਾਬਾ ਬੇਅੰਤ ਸ਼ਾਹ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਤਿਕਾਰ। ਇਹ ਦੁੱਲਾ ਹੈ ਮੇਰੇ ਵੀਰੋ, ਗੱਗੋ ਪਿੰਡ ਹੈ ਫਰੰਦੀਪੁਰ।
ਦੁੱਲਾ ਦੁੱਲਾ ਫੇਰ ਦੁੱਲਾ ਫੇਰ ਉਪਲਾ ਵਾਲਾ ਉੱਚੀ, ਉਪਲਾ ਵਾਲਾ ਉੱਚੀ, ਫੇਰ ਮੁਕਾਬਲਾ ਚੋਟੀ ਦਾ ਦੁੱਲੇ ਦੇ ਨਾਲ।
ਗੋਪੀ ਤਿਆਰ ਬਰ ਤਿਆਰ।
ਆਹ ਕਬੱਡੀ ਕਬੱਡੀ ਹੁੰਦੀ ਹੋਈ, ਕਬੱਡੀ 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 ਇੱਥੇ ਰੱਖ। ਦੇ ਵਿੱਚ ਲਾਡੀ ਹੈ ਨੌਜਵਾਨ ਸਭਰਾਵਾਂ ਦੀ ਧਰਤੀ ਦਾ, ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕਿਆ ਤੇ ਚਾਰਾਂ ਦੇ ਵਿੱਚੋਂ ਜੀਵਨਾ ਹੋ ਜਾ ਤਗੜਾ, ਲੱਗ ਜਾ ਟੁੱਟ ਕੇ। ਆਖ ਫਤਾਹਪੁਰੀਆ ਜੱਸੇ ਨੂੰ ਕਹਿੰਦੇ ਜੱਸਾ ਵੀ ਸਿਰੇ ਸਿਰੇ ਦੇ ਜੱਫੇ ਲਾਉਂਦਾ ਹੈ, ਏਕਮ ਵੀ ਸਿਰੇ ਸਿਰੇ ਦੇ ਜੱਫੇ ਲਾਉਂਦਾ, ਪਰ ਸਾਹਮਣੇ ਪੁਆਇੰਟ ਲਾ ਲਓ। ਤੇ ਜਸਬੀਰ ਸਾਡਾ ਸੁਖਦੇਵ ਹੁਣੀ ਮਣੀ ਕਪੂਰਥਲਾ ਤੇ ਮੰਨੇ ਚਾਲ ਉਹਨਾਂ ਨੇ ਇੱਕ ਲੱਖ ਦਿੱਤਾ ਫਤਾਹਪੁਰੀ ਏਕਮ ਨੂੰ, ਬਹੁਤ ਵੱਡੀ ਮੁਬਾਰਕਬਾਦ ਹੈ ਏਕਮਾ। ਇਹ ਆਹ ਲੱਗ ਗਿਆ ਕਿ ਹੋਇਆ ਕਿ ਜੇ ਗਰੀਬ ਮੁੰਡਿਆ ਇੱਥੇ
ਆ ਭਾਰਤ ਤੋਂ ਆਏ ਹੈ ਨਾਲ ਸਾਡਾ ਜਸ ਕੈਨੇਡਾ ਤੇ ਰਾਜੇ ਬਾਈ ਹੁਣ ਦਾ ਵਿਸ਼ੇਸ਼ ਤੌਰ ਤੇ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਕਰਾਂਗੇ। ਆਹ ਕਹਿੰਦੇ ਮੇਰੇ ਵੀਰ ਇੰਦਰਜੀਤ ਹੈ, ਕਮੋਟ ਢਾਏ ਵਾਲਾ ਪਿੰਡ ਹੈ, ਪਰ ਦੂਸਰੇ ਬੰਨੇ ਇਹ ਬੱਲਾ ਕਠਿਆਲੇ ਵਾਲਾ।
ਬੱਲੇ
ਮੈਂ ਪਹਿਲਾਂ ਕਿਹਾ ਵੀ ਜਿੰਨੇ
ਕੇ ਤੌਰ ਤੇ ਨਾਲ ਰੱਖਦੇ ਆ।
ਛੋਟਾ ਭਰਾ ਬਣਾਇਆ, ਇੱਕ ਮਾਣਾ ਵਾਲੇ ਜੱਸ ਦੀ ਟੀਮ ਦਾ ਮੇਨ ਸਟਾਪਰ ਹੈ, ਬੱਲਾ ਕਮਾਲ ਕਰ ਗਿਆ। ਉਹ ਗੋਪੀ ਲੱਗ ਜਾ ਟੁੱਟ ਕੇ, ਕੋਈ ਕਰੇ ਦਵਾਵਾਂ ਗੋਪੀ ਲਈ, ਕੋਈ ਸੁੱਖ ਮੱਖਣ ਦੀ ਮੰਗਦਾ, ਪਰ ਫਤਿਹਪੁਰੀਆ ਏ ਬੱਲੇ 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 ਕਬੱਡੀ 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 ਫਤਿਹਪੁਰੀਆ ਏਕਮ ਮੱਖਣ ਮੱਖੀ, ਫਤਿਹਪੁਰੀਆ ਏਕਮ ਤੇ ਮੱਖਣ
ਕਬੱਡੀ ਦੀ ਦੁਨੀਆ ਵਿੱਚ ਸਿੱਕਾ ਚੱਲਦਾ ਮੇਰੇ ਵੀਰੋ। ਸਰਦਾਰ ਸੁਖਦੇਵ ਸਿੰਘ ਦਾ ਬੇਟਾ ਮੇਰੇ ਵੀਰੋ, ਅੱਜ ਕਹਿੰਦੇ ਵੱਡਾ ਮਾਣ ਮਿਲਿਆ ਹੈ, ਬਹੁਤ ਸਤਿਕਾਰ। ਕੀਪਾ ਟਿੰਮੋਵਾਲ ਦੀ ਧਰਤੀ ਦਾ ਕੌਡੀ ਕੌਡੀ ਕਰਦਾ ਹੋਇਆ।
ਨੂੰ ਕਹਦੇ ਤੇਰੇ ਜੱਫੇ ਹੋਣਗੇ ਦੋ ਤੇ ਦੇਸੀ ਘਿਓ ਦਾ ਟੀਨ ਸਨਮਾਨ ਵਜੋਂ ਦਿੱਤਾ ਜਾਵੇਗਾ। ਤਾੜੀਆਂ ਮਾਰੋ ਜ਼ੋਰਦਾਰ। ਪਰ ਇੱਧਰ ਪ੍ਰਭ ਪ੍ਰਭ ਤੇ ਪਾਲਮ ਧੂੜ ਕੋਟੀਆਂ ਕਬੱਡੀ ਕਬੱਡੀ ਵਿੱਚ ਕਾਮਯਾਬ ਹੈ। ਜੱਸਿਆ ਲੱਗ ਜਾ ਤੂੰ ਵੀ ਟੁੱਟ ਕੇ ਵੀ ਨੌਜਵਾਨ ਹੈ, ਦੁਨੀਆ ਤੈਨੂੰ ਵੀ ਬਹੁਤ ਪਿਆਰ ਕਰਦੀ ਹੈ। ਤੇਰੇ ਪਿੰਡ ਦਾ, ਤੇਰੇ ਇਲਾਕੇ ਦਾ, ਤੇਰੇ ਘਰ ਦਾ ਮੇਲਾ, ਪਰ ਸਾਹਮਣੇ ਇੱਧਰ ਮੁੰਡਾ ਆ ਬਾਰਡਰ ਦੇ ਘੇਰਿਆਂ ਤੋਂ ਆਇਆ। ਤਾੜੀਆਂ ਮਾਰਦੇ ਜ਼ੋਰਦਾਰ। ਹੁਣ ਗੋਪੀ ਲੱਗੇਗਾ, ਹੁਣ ਗੋਪੀ ਲੱਗੇਗਾ, ਹੁਣ ਮੇਲਾ ਬਣੇਗਾ। ਨਾਲ ਦੇਖਾਂਗੇ ਬੱਬਾ, ਨਾਲ ਰਫੀਕ, ਨਾਲ ਫਤਿਹਪੁਰੀਆ ਏਕਮ, ਚਾਰੇ ਹੀ ਚੋਟੀ ਦੇ ਬੋਲਿਆ ਹੋਇਆ ਧਾਵਾ। ਗੋਪੀ ਲੱਗਣ ਨੂੰ ਫਿਰਦਾ, ਪਰ ਮੁਕਾਬਲਾ ਮੁਕਾਬਲਾ ਮੁਕਾਬਲਾ।
ਇਸ ਬੈਗਾਂ ਵਾਲੇ ਦੇ ਨਾਲ ਸਾਡੇ ਗੌਰਵ ਸਮਰਾ ਕੈਨੇਡਾ ਤੋਂ ਇੱਕ ਹਜ਼ਾਰ ਪੁੱਜਦਾ ਕਰਦੇ ਭਾਜੀ, ਤੁਹਾਡਾ ਸਤਿਕਾਰ ਹੈ। ਲੈ ਵੀ ਜੋਤ ਪੈਸੇ ਫੜ ਇਧਰੋਂ, ਸਾਡੇ ਵੱਡੇ ਭਰਾਵਾਂ ਦਾ ਜੋਤ ਬਈ ਪੈਸੇ ਪਿੱਛੋਂ ਫੜਦਾ, ਤੁਹਾਡਾ ਸਤਿਕਾਰ।
ਤੇ ਸਰਦਾਰ ਲਖਵੀਰ ਸਿੰਘ ਜੀ ਸਰਪੰਚ ਏਕਮ ਦੇ ਜੱਫੇ ਤੋਂ ਖੁਸ਼ ਕੇ ਪਿੰਡ ਦਾ ਦੁੱਲਾ, ਇੱਕ ਖੀਰਾਂ ਵਾਲੀਆ ਦੁੱਲਾ, ਇੱਕ ਆਹ ਦੁੱਲਾ ਨੌਜਵਾਨ ਆਹ ਕਹਿੰਦੇ ਵਿਛਿਆ ਹੋਇਆ, ਸਾਹਮਣੇ ਪਾਈ ਹੋਈ ਰੇਡ, ਝੁਕਿਆ ਹੋਇਆ ਤੇ ਮੁਕਾਬਲਾ।
ਦਾ ਬੇਟਾ ਸਨੇਹਪਾਲ ਕੈਨੇਡਾ ਵਿੱਚ ਰਹਿੰਦਾ ਹੈ, ਕਹਿੰਦਾ ਜਦੋਂ ਚਬੱਚਾ ਸਾਹਿਬ ਦੇ ਵਿੱਚ ਮੇਲਾ ਹੋਵੇਗਾ ਉੱਥੇ ਕਬੱਡੀ ਲਈ ਡੇਢ ਲੱਖ ਦੇ ਯੋਗਦਾਨ ਸਨੇਹਪਾਲ ਕੈਨੇਡਾ ਨੇ ਦਿੱਤੇ ਹੁੰਦੇ ਨੇ।
ਕਿਆ ਬਾਤ! ਸਨੇਹਪਾਲ ਭਰਾ ਦਾ ਕੈਨੇਡਾ ਤੋਂ ਬਹੁਤ ਵੱਡਾ ਸਤਿਕਾਰ ਕਰਦੇ ਆ। ਇਹ ਪਿੰਡ ਦੇ ਮੇਲਿਆਂ ਦੇ ਲਈ ਵੱਡੇ ਯੋਗਦਾਨ ਨੇ। ਕਠਿਆਲੇ ਵਾਲਾ, ਉਹ ਬੱਲਾ ਕਠਿਆਲੇ ਵਾਲਾ ਕਿ ਅੱਜ ਕੱਲ ਸਮੇਂ ਦੀ ਲਗਾਮ ਹੱਥ 'ਚ। ਦੇਖ ਵੀ ਜੋਦੇ ਇੱਧਰ ਵੀ ਮੁੰਡਾ ਕਮਾਲ ਕਰੀ ਜਾ ਰਿਹਾ। ਜਿੰਨੇ ਵੀ ਭਰਾਵਾਂ ਦੇ ਗਰਾਊਂਡ ਵਿੱਚ ਡਿਊਟੀ ਕੋਈ ਨਹੀਂ, ਉਹ ਗਰਾਊਂਡ ਕਲੀਅਰ ਕਰ ਦੇਣ, ਬਹਿ ਜਾਣ। ਪਹਿਲੇ ਮੈਚ ਦੇ ਖਿਡਾਰੀਆਂ ਨੂੰ ਵੀ ਬੇਨਤੀ, ਗੋਪੀ ਤੇ ਗੋਰਾ, ਗੋਪੀ ਤੇ ਗੋਰਾ, ਵਾਹਿਗੁਰੂ ਮਿਹਰ ਮਿਹਰ ਕਰੇ ਪਾਤਸ਼ਾਹ।
ਪਰਮਾਤਮਾ। ਸਭਰਾਵਾਂ ਵਾਲਾ ਲਾਡੀ ਮੇਰੇ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ ਹੈ। ਕੁਲਦੀਪ ਸਿੰਘ ਜੀ ਕੌਂਸਲਰ ਸਾਹਿਬ ਉਹਨਾਂ ਦਾ ਵੀ ਧੰਨਵਾਦ। ਲਾਲੀ ਸ਼ਾਹ ਜੀ, ਸਤਬੀਰ ਸਿੰਘ ਜੀ ਸੰਧੂ ਸਾਹਿਬ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਤਿਕਾਰ ਹੈ। ਆਹ ਦੇਖਾਂਗੇ ਸਾਹਮਣੇ ਕਬੱਡੀ ਪੈ ਰਹੀ ਹੈ, ਪਰ ਲਾਡੀ ਮੱਖਣ ਸੰਧੂ ਆ ਗਿਆ।
ਕਿ ਦੁਨੀਆ ਦੀਵਾਨੀ ਇਹ ਬਣਾਈ ਫਿਰਦਾ, ਭਗਤ ਸਿੰਘ ਦੀ ਫੋਟੋ ਡੋਲੇ ਤੇ ਬਣਾਈ ਫਿਰਦਾ, ਆ ਦੁਨੀਆ ਨੂੰ ਫੈਨ ਬਣਾਈ ਫਿਰਦਾ। ਕਿਆ ਬਾਤ ਹੈ ਵੀ ਨੌਜਵਾਨਾਂ, ਪੁਆਇੰਟ ਮੱਖਣ ਮੱਖੀ ਦਾ।
ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ, ਰੂੜੀ ਵਾਲੇ ਪਿੰਡ ਦਾ ਜੀਵਨ ਖੜਾ ਹੋਇਆ, ਚੱਬੇ ਦਾ ਗੁਲਾਬ ਖੜਾ ਹੋਇਆ, ਜੈਦੀਪ ਮਸਤਗੜੀਆ ਤੇ ਬੱਲਾ ਕਠਿਆਲੇ ਵਾਲਾ। ਇਹ ਚਿੱਬ ਕੰਡ ਜਾਫੀ ਹੈ ਮਾਂ ਖੇਡ ਕਬੱਡੀ ਦਾ। ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਇਹ ਬੱਲੇ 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 ਕਬੱਡੀ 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 ਕਬੱਡੀ। ਆਹ ਮੁੰਡੇ ਦੇ ਕਹਿੰਦੇ ਅਮਰੀਕਾ ਵਾਲੇ ਸਾਰੇ ਹੀ ਭਰਾ ਮਾਣ ਕਰਦੇ ਆ। ਬਾਰਡਰ ਬੈਲਟ ਦੇ ਪੇਂਡੂ ਖਿਡਾਰੀਆਂ ਦੀ ਬਾਲਮ ਕਬੱਡੀ ਪਾ ਰਿਹਾ। ਇਹ ਗਾਮੇ ਭਲਵਾਨ ਦਾ ਪੁੱਤਰ ਹੈ, ਜਿਹਨੇ ਕਹਿੰਦੇ ਗੀਤ ਵੀ ਲਿਖੇ ਜਿਵੇਂ ਚੰਨ ਤੇ ਚਕੋਰ। ਪਿਆਰ ਕਰਾਂ ਮੈਂ ਇੰਨਾ ਤੈਨੂੰ ਪਿਆਰ ਕਰਾਂ। ਇਹ ਵੱਡੇ ਲਖਾਰੀ ਦਾ ਪੁੱਤਰ ਚੋਟੀ ਦਾ ਨੰਬਰ ਜੋੜ ਗਿਆ। ਫਰਿਆਦ ਕਬੱਡੀ ਪਾ ਰਿਹਾ ਬੱਲਿਆ।
ਇਹ ਫਰਿਆਦ ਹੈ ਮੇਰੇ ਵੀਰੋ।
ਇਹ ਨਿੱਕਰਾਂ ਦੇ ਰੰਗ ਮੈਚ ਕਰਦੇ ਐ, ਨਿੱਕਰਾਂ ਦੇ ਰੰਗ ਮੈਚ ਕਰਦੇ ਐ। ਜੇ ਟੱਕਰ ਹੋ ਜਾਵੇ ਗੱਲ ਕਹਿੰਦੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਣੀ ਐ। ਸੰਭਲ ਵੀ ਮੁੰਡਿਆ, ਅਜੇ ਤੇ ਉਹ ਲੱਗੇ ਹੀ ਨਹੀਂ ਆ। ਆਹ ਲੱਗ ਗਿਆ ਬੱਲੇ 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 ਬੱਲੇ, ਇੱਥੇ ਰੱਖ ਬੱਲਾ ਬੱਲੇ।
ਜਸ ਫਤਾਹਪੁਰ ਦਾ ਇੱਕ ਹੀ ਜੱਫਾ ਇੱਕ ਹਜ਼ਾਰ ਦਾ, ਪ੍ਰਿੰਸ ਭਰਾ ਬੈਗਾਂ ਵਾਲਾ ਕਹਿੰਦੇ ਵੀ ਇੱਕ ਹੀ ਜੱਫਾ ਇੱਕ ਹਜ਼ਾਰ ਦਾ ਹੋਵੇਗਾ। ਬਹੁਤ ਬਹੁਤ ਸਤਿਕਾਰ। ਨਾਨਕ ਆ ਗਿਆ ਬਨਾਲੀ ਡੋਗਰਾ ਪਿੰਡ ਵਾਲਾ। ਲੈ ਵੀ ਏਕਮ, ਅੱਜ ਚਾਚੇ ਤਾਏ ਆਏ ਹੋਣੇ ਆ। ਅੱਜ ਕਹਿੰਦੇ ਸਾਰਾ ਪਰਿਵਾਰ ਕਬੱਡੀ ਦੇਖਣ ਲਈ ਆਇਆ।
ਏ ਬੱਲੇ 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 ਕਬੱਡੀ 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 ਗੋਪੀ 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 ਤੇ ਨਾ ਇੱਥੇ ਰੱਖ।
ਫਰੰਦੀਪੁਰੀ ਫਰੰਦੀਪੁਰੀ ਆ
ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕਿਆ ਫੇਰ ਜੀਵਨ। ਆ ਮੁੰਡਾ ਤੇਰੇ ਇਲਾਕੇ ਦਾ ਜੀਵਨ ਵੀ ਚੋਲਾ ਸਾਹਿਬ ਦੇ ਇਲਾਕੇ ਦੇ ਵਿੱਚੋਂ ਆਇਆ। ਰੂੜੀਵਾਲ ਪਿੰਡ ਨੁੱਕਰ ਤੇ ਲਿਆਣ ਕੇ ਰੱਖ ਦਿੱਤਾ ਮੁੰਡਿਆਂ ਨੇ। ਤੇ ਕਹਿੰਦੇ ਵੀਰ ਕਹਿੰਦੇ ਆ ਜਦੋਂ ਦੂਜਾ ਜੱਫਾ ਲਾ ਦੇਵੇਗਾ ਨਾਲ ਹੀ ਟੀਮ ਸਨਮਾਨ ਕਰ ਦੇਣੇ। ਏਕਮਾ ਬਣਾ ਦੇ ਮੇਲਾ, ਪਿੰਡ ਸਾਰਾ ਨੱਚੂਗਾ।
ਇਹ ਦਾ ਪਿਆਰ ਨਾਲ ਸਾਡੇ ਮਾਨ ਸਾਹਿਬ ਦਾ ਵਿਸ਼ੇਸ਼ ਤੌਰ ਤੇ ਸਤਿਕਾਰ ਹੈ। ਉਧਰ ਵਿਸ਼ੇਸ਼ ਤੌਰ ਤੇ ਬੈਠਿਆਂ ਭਰਾਵਾਂ ਦਾ ਧੰਨਵਾਦ। ਮੇਲਾ ਚੋਟੀ ਦਾ ਇਹ ਗੁਰਦੇਵ ਹੈ, ਇਹ ਕਹਿੰਦੇ ਮੇਰੇ ਵੀਰੋ ਫਰੰਦੀਪੁਰੀ ਹੈ, ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਕਠਿਆਲੇ ਪਿੰਡ ਦਾ ਬੱਲਾ, ਜਿੰਨੇ ਟੱਚ ਉਹਨੇ ਜੱਫੇ, ਪਰ ਦੇਖਾਂਗੇ ਟੱਚ ਡਬਲ। ਦੀਪ ਮਾਲਾ ਤੇ ਨਾਲ ਲਵ ਕੋਟਲੀ ਚਾਰ ਜੁਲਾਈ ਹੋਣੇ ਹੈ।
ਮੱਖਣ ਮੱਖੀ ਚਾਰ ਜੁਲਾਈ ਨੂੰ ਵੱਡਾ ਮੇਲਾ ਹੋਵੇਗਾ ਮਾਝੇ ਦਾ ਤੇ ਸਾਰੇ ਭਰਾ ਸੱਦੇ ਪੱਤਰ ਲਾ ਰਹੇ ਨੇ। ਇਧਰ ਪੈਂਦੀ ਰੇਡ ਮੱਖਣ ਮੱਖੀ ਮੱਖਣ ਮੱਖੀ ਫਤਾਹਪੁਰੀਆ ਏਕਮ ਲੱਗਦਾ ਹੋਇਆ ਜ਼ੋਰ ਤੇ ਨੰਬਰ ਮਾਰ ਤੇ ਭਾਵੇਂ ਆਪ ਬੇਸ਼ੱਕ ਨਹੀਂ ਰਹੇ, ਪਰ ਉਹਨਾਂ ਦਾ ਨਾਮ, ਉਹਨਾਂ ਦੀ ਖੇਡੀ ਖੇਡ ਜੱਗ ਤੇ ਅਮਰ ਰਹਿਣੀ ਹੈ। ਉਹਨਾਂ ਦੀ ਖੇਡ ਦਾ ਵਾਰਸ ਇਸ ਵੇਲੇ ਵੇਖਾਂਗੇ ਲਾਡੀ ਸਭਰਾਵਾਂ ਵਾਲਾ। ਚਾਰ ਖਿਡਾਰੀਆਂ ਨੂੰ ਅੱਗੇ ਲਾਈ ਫਿਰਦਾ। ਜੱਸਿਆ ਕੱਦ ਤੇਰੇ ਨਾਲ ਮੈਚ ਕਰਦਾ ਹੈ ਵੀ ਨੌਜਵਾਨ, ਲੱਗ ਜਾ ਟੁੱਟ ਕੇ, ਪਰ ਇੱਧਰ ਲੱਕ ਦੇ ਦਿੱਤਾ ਨੌਜਵਾਨ ਨੇ ਕਬੱਡੀ ਦੇ ਵਿੱਚ ਤੇ ਪੁਆਇੰਟ ਜੀਵਨ ਨੇ ਆਪਣੀ ਟੀਮ ਦੇ ਖਾਤੇ ਜੋੜਿਆ। ਵਾਹਿਗੁਰੂ ਮਿਹਰ ਆਪਣੀ ਚੋਟ ਵੀ ਮਹਿਸੂਸ ਕੀਤੀ ਹੈ
ਮਿਹਰ ਕਰੇ। ਲਾਡੀ ਠੀਕ ਆ? ਲਾਡੀ ਸਾਜਣ ਸਾਡਾ ਫੌਜੀ ਸਾਹਿਬ ਕਹਿ ਰਹੇ ਹੈ ਜੱਸ ਦਾ ਹਰ ਜੱਫਾ ਹੀ ਮੇਰੇ ਵੀਰਿਓ ਇੱਕ ਹਜ਼ਾਰ ਦਾ।
ਕਿ ਲੱਖਾਂ ਤੇਰੀਆਂ ਮੈਂ ਮੰਨਾਂ, ਇੱਕੋ ਗਾਮੇ ਦੀ ਤਮੰਨਾ, ਤੇਰੇ ਨਾਲ ਜੀਵਾਂ ਤੇਰੇ ਨਾਲ ਮਰਾਂ, ਮੈਂ ਇੰਨਾ ਤੈਨੂੰ ਪਿਆਰ ਕਰਾਂ। ਆਹ ਨਾਮ ਵੀ ਤਾਜ ਹੈ ਤੇ ਕਹਿੰਦੇ ਕੰਟਰੀ ਵੀ ਤਾਜਾਂ ਦੀ ਤਾਜ ਹੀ ਹੈ। ਉਹ ਸਾਡਾ ਤਾਜ ਅਮਰੀਕਾ ਤੋਂ ਆਖਦਾ ਇੱਕ ਬੰਦਾ ਹਰ ਜੱਫਾ ਗਿਆਰਾਂ ਸੌ ਦਾ, ਏਕਮਾ ਬਣਾ ਦੇ ਮੇਲਾ।
ਗਿਆਰਾਂ ਸੌ ਤੇ ਪੰਜ ਸੌ ਰੁਪਇਆ ਕਹਿੰਦੇ ਰੋਸ਼ਨ ਮਾਲੇ ਹੁਣਾਂ ਨੇ ਲਾਇਆ। ਹੁਣ ਦੇਖਾਂਗੇ ਸੋਲਾਂ ਸੌ, ਪਰ ਗੋਪੀ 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 ਤੇ ਨਾਨਕ ਬੱਲੇ ਬੱਲੇ ਕੌਣ ਕਰਵਾਵੇਗਾ, ਨੰਬਰ ਕੌਣ ਜੋੜੇਗਾ ਇੱਥੇ? ਬੋਲ ਵੱਡੇ ਬਾਦਸ਼ਾਹ।
ਆਓ ਦੇਖਾਂਗੇ ਸਾਹਮਣੇ ਭਗਵਾਨਪੁਰੀਆ ਮੇਰੇ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ। ਚਾਰ ਤਿਆਰ ਬਾਰ ਤਿਆਰ ਨੇ, ਬੱਲਾ ਕਠਿਆਲੇ ਵਾਲਾ। ਆਹ ਦੇਖਾਂਗੇ ਸਾਹਮਣੇ
ਸੌ ਦਾ ਜੱਫਾ ਹੋਵੇਗਾ ਇੱਕ ਬੰਦਾ ਤੇ ਸਰਦਾਰ ਕਸ਼ਮੀਰ ਸਿੰਘ ਜੀ ਮਿਸਤਰੀ ਆਖਦੇ ਆ ਏਕਮਾ ਇਕਵੰਜਾ ਸੌ ਤੇ ਸ਼ਾਨਦਾਰ ਕੱਪ ਦੇ ਕੇ ਤੇਰਾ ਵਿਸ਼ਾ ਵੱਧ ਜਾਂਦੀ ਹੈ ਜੇ ਪਿੱਠ ਦੇ ਨਾਲ ਪਿੱਠ ਜੋੜ ਲਈ ਜਾਵੇ ਤੇ ਕਹਿੰਦੇ ਗੱਲਾਂ ਟਿਕਾਣੇ ਲੱਗਦੀਆਂ, ਮੁਸੀਬਤਾਂ ਦੇ ਸਾਹਮਣੇ ਹੁੰਦੇ। ਇਤਿਹਾਸ ਪੜ੍ਹੋ ਬਾਬਾ ਤੋਤਾ ਸਿੰਘ, ਬਾਬਾ ਗੰਡਾ ਸਿੰਘ ਦੀਆਂ। ਇਧਰਲੀ ਸਾਈਡ ਫਤਾਹਪੁਰੀਆ ਜੱਸ ਇੱਧਰ ਕਿਆ ਬਾਤ।
ਹੈ ਰਾਦਾ ਗਿਆਰਾਂ ਸੌ ਤਾਜ ਅਮਰੀਕਾ ਨੇ ਦੇਣਾ ਹਰ ਜੱਫੇ ਦਾ। ਗੌਰਵ ਸਾਡਾ ਵੱਡਾ ਭਰਾ ਕੈਨੇਡਾ ਤੋਂ ਇੱਕ ਹਜ਼ਾਰ ਉਹਦੇ ਵੱਲੋਂ ਹੋਵੇਗਾ। ਪਰ ਆਹ ਦੇਖਾਂਗੇ ਸਾਹਮਣੇ ਮੱਖਣ ਮੱਖੀ ਆ ਮੇਰੇ ਵੀਰੋ, ਮੱਖੀ ਕਲਾਂ ਪਿੰਡ ਹੈ, ਦੁਨੀਆ ਦਾ ਵੱਡਾ ਸਟਾਰ ਫਤਾਹਪੁਰ ਪਿੰਡ ਦੀ ਧਰਤੀ ਤੇ ਮੱਲ ਵੱਡਾ ਦੋ ਹਜ਼ਾਰ ਦਾ। ਉਧਰ ਸਾਡਾ ਵੱਡਾ ਭਰਾ, ਵੱਡਾ ਵੀਰ ਹੈ ਮੇਰੇ ਵੀਰੋ ਪੁਰਤਗਾਲ ਤੋਂ ਸੋਨੀ ਬਾਈ, ਕਹਿ ਰਿਹਾ ਵੀ ਹਰ ਜੱਫਾ ਪੰਜ ਸੌ ਦਾ ਹੋਵੇਗਾ। ਸਾਜਨ ਫੌਜੀ ਕਹਿ ਰਿਹਾ ਵੀ ਹਰ ਜੱਫਾ ਦੋ ਹਜ਼ਾਰ ਦਾ ਹੋਣਾ ਹੈ। ਬੇਨਤੀ ਤੁਹਾਡਾ ਸਤਿਕਾਰ ਹੈ। ਆਹ ਕਲੇਰ ਹੈ
ਉਹਨਾਂ ਦਾ ਬਲਦੇਵ ਢਿੱਲੋਂ ਉਹਨਾਂ ਦਾ ਚੇਚੇ ਤੌਰ ਤੇ ਸਤਿਕਾਰ ਕਰਦੇ ਆ। ਇਸ ਮੇਲੇ ਦੇ ਲਈ ਵੱਡਾ ਯੋਗਦਾਨ ਹੈ। ਉਹ ਫਤਾਹਪੁਰੀਆ ਏਕਮ ਪਰ ਨੰਬਰ ਸਬੂਤ ਹੈ ਔਰ ਨੌਜਵਾਨ ਛੋਟੀ ਦਾ ਨੰਬਰ ਵੀ ਜੋੜਨ ਵਿੱਚ ਕਾਮਯਾਬ ਹੋ ਗਿਆ। ਲਾਡੀ ਸਭਰਾਵਾਂ ਦੀ ਧਰਤੀ ਦਾ, ਇਹ ਗੋਪੀ ਭਲਵਾਨ ਦੇ ਪਿੰਡ ਦਾ, ਇਹ ਕਹਿੰਦੇ ਗਗਨ ਸਭਰਾਈਏ ਦਾ ਪਿੰਡੂ ਰੇਡ ਪਾਉਣ ਦੇ ਲਈ ਵੱਧ ਚੁੱਕਿਆ। ਬੱਗੜ ਕੋਚਣੀ ਵੀ ਸੋਹਣਾ ਖੇਡ ਗਿਆ। ਹੁਣ ਦੇਖਾਂਗੇ ਪੈਂਦੀ ਰੇਡ। ਆਹ ਬੱਲੇ ਬੱਲੇ ਜੀਵਨ ਜੀਵਨ
ਇਹ ਜੀਵਨ ਤੇ ਲਾਡੀ ਜੀਵਨ ਡੋਗਰਾ ਵਾਲਾ ਮੇਰੇ ਵੀਰੇ ਸਾਬੀ ਢਿੱਲੋਂ ਕਹਿੰਦਾ ਵੀ ਦਾ ਇੱਕ ਹੀ ਜੱਫਾ ਪੰਜ ਸੌ ਦਾ ਹੋਣਾ। ਵੱਡੇ ਭਰਾ ਦਾ ਵਿਸ਼ੇਸ਼ ਤੌਰ ਤੇ ਸਤਿਕਾਰ। ਦੇਖਾਂਗੇ ਸਾਹਮਣੇ ਜੇ ਏਕਮਾ ਤੂੰ ਜੱਫਾ ਲਾ ਦੇ ਇਕੱਤੀ ਸੌ ਨਾਲ ਮਾਨ ਸਨਮਾਨ ਹੋਣਗੇ। ਗਿਆਰਾਂ ਸੌ ਤਾਜ ਅਮਰੀਕਾ ਤੋਂ ਤੇ ਇੱਕ ਹਜ਼ਾਰ ਸਾਡੇ ਗੌਰਵ ਕੈਨੇਡਾ, ਇੱਕ ਹਜ਼ਾਰ ਪ੍ਰਿੰਸ ਭਰਾ ਵੱਲੋਂ ਦਿੱਤੇ ਜਾਣਗੇ। ਬੈਗਾਂ ਵਾਲਾ ਵੀਰ ਹੈ ਸਾਡਾ। ਆਹ ਦੇਖਾਂਗੇ ਸਾਹਮਣੇ ਕਬੱਡੀਆਂ ਪੈਂਦੀਆਂ, ਨਾਨਕ ਬਡਾਲੀ ਡੋਗਰਾ ਪਿੰਡ ਪਿੰਡ ਵਾਲਾ ਤੇ ਮੱਲ ਚਾਰ ਨੇ। ਆਹ ਦੇਖਾਂਗੇ ਸਾਹਮਣੇ ਫਰੰਦੀਪੁਰੀਆ ਗੋਪੀ ਗੋਪੀ ਗੋਪੀ।
ਹੁਣ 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 ਹੁਣ
ਏ ਬੱਲੇ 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 ਬੱਲੇ, ਆ ਆ ਆ ਆ ਆ ਆ ਆ ਬਣਿਆ ਗੱਲ ਮੁੰਡਿਆ।
ਇਹ ਹੱਥ ਸਾਡੇ ਵੀ
ਓ ਬਾਈ ਫਰੰਦੀਪੁਰੀਆ ਗੋਪੀ ਦਾ ਜੱਫਾ ਕਿੱਦਾਂ ਦਾ ਲੱਗੂ ਤਿਆਰ ਹੈ ਮੇਰੇ ਵੀਰੋ।
ਲੋਕੀ ਹੁਣ ਕਰਦੇ ਕਰਕੇ ਛੱਡੇ ਚਿਰਦੇ ਨੇ, ਜਿਹੜੇ ਕੰਮ ਲੋਕੀ ਹੁਣ ਕਰਦੇ ਕਰਕੇ ਛੱਡੇ ਚਿਰਦੇ ਨੇ। ਗੋਪੀ ਦਾ ਜੱਫਾ ਲੱਗਾ, ਅਸੀਂ ਮਾਈਕ ਸਾਇਲੈਂਟ ਕੀਤੇ, ਤੇ ਇੱਕ ਵੀਰ ਨੇ ਕੰਨ ਦੇ ਵਿੱਚ ਆਵਾਜ਼ ਦਿੱਤੀ, ਉਹਦੀ ਗੱਲ ਸੁਣ ਲੱਗੇ ਰੱਬ ਵੱਲੋਂ ਮਾਈਕ ਸਾਇਲੈਂਟ ਹੋਏ ਤੇ ਗੋਪੀ ਤੇਰੇ ਜੱਫੇ ਤੇ ਦਰਸ਼ਕ।
ਬਹੁਤ ਬਹੁਤ ਧੰਨਵਾਦ ਹੈ।
ਪੰਜਾਬ ਪੁਲਿਸ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜੱਡਾ ਵੱਡਾ ਮੈਚ ਹੈ, ਮੈਚ ਜੋਧਿਆ ਜਿੱਡਾ ਜਿਹੜੇ ਹਿਸਾਬ ਦੇ ਨਾਲ ਜਿਹੜੀ ਸਿਚੁਏਸ਼ਨ ਦੇ ਚੱਲ ਰਿਹਾ, ਨਾਮ ਘੱਟ ਹੋਣ ਤੇ ਜ਼ਿਆਦਾ ਆਨੰਦ ਹੋਵੇਗਾ। ਪੰਜਾਬ ਦੇ ਜਲੰਧਰ ਵਾਲਾ ਮੁੰਡਾ, ਦੁਆਬੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਬੱਲਿਆ, ਲੱਕ ਟੁੱਟ ਕੇ ਵੀ ਨੌਜਵਾਨ ਹੈ ਜਾਂ ਆਖ ਗੁਲਾਬ ਨੂੰ ਜੀਵਨ ਫੇਰ ਤਿਆਰ ਹੈ। ਨੌਜਵਾਨ ਕਹਿੰਦੇ ਜੈਦੀਪ ਤੇ ਮੁਕਾਬਲਾ ਮੁਕਾਬਲਾ ਇੱਥੇ ਰੱਖ, ਪਰ ਭਗਵਾਨ ਬਾਅਦ ਮੁੰਡਾ ਬਾਹਲਾ ਹੱਸਦਾ, ਜਿਹਦੀ ਕੱਲੀ ਕੱਲੀ ਰੇਡ ਤੇ ਜਮਾਨਾ ਨੱਚਦਾ। ਹੁਣ ਗੋਪੀ ਲੱਗਣ ਨੂੰ ਫਿਰਦਾ, ਗੋਪੀ ਲੱਗਣ ਨੂੰ ਫਿਰਦਾ ਤੇ ਕੋਈ ਕਰੇ ਦਵਾਵਾਂ ਗੋਪੀ ਲਈ।
ਕਰੇ ਵੀ ਦੋ ਹਜ਼ਾਰ ਹੋਵੇਗਾ। ਸਾਡੇ ਬਹੁਤ ਸਤਿਕਾਰਯੋਗ ਭਿੰਦਾ ਮੀਰਪੁਰ ਜੀ ਆਇਆ, ਵਧੀਆ ਟੀਮ ਹੈ ਮੇਰੇ ਵੀਰੋ। ਸਾਡੇ ਭਿੰਦਾ ਮੀਰਪੁਰ ਜੀ ਕੋਚ ਸਾਹਿਬ ਫਰੰਦੀਪੁਰ ਦੀ ਟੀਮ ਦੇ ਕੋਚ ਨੇ, ਬਹੁਤ ਬਹੁਤ ਧੰਨਵਾਦ। ਪਰ ਆਹ ਦੇਖਾਂਗੇ
ਖਿਡਾਰੀ ਜਿੰਦ ਜਾਨ ਹੈ ਕਹਿੰਦੇ ਜਿਹੜਾ ਇਲਾਕਾ ਮਾਲਵੇ ਦਾ। ਆਹ ਮੁੰਡਾ ਕਹਿੰਦੇ ਧੂੜ ਕੋਟੀਆ ਮੋਗੇ ਜ਼ਿਲ੍ਹੇ ਦਾ ਖਿਡਾਰੀ ਚਾਰ ਅੱਗੇ ਲਾਈ ਫਿਰਦਾ। ਹੁਣ ਮਝੈਲ ਨੇ ਇੱਕ ਪਾਸੇ ਕਹਿੰਦੇ ਮੁੰਡਾ ਅੰਮ੍ਰਿਤਸਰ ਜ਼ਿਲ੍ਹੇ ਦਾ ਆ, ਰਈਏ ਬਿਆਸ ਦੇ ਇਲਾਕੇ ਦਾ ਉੱਪਰ ਲੈ ਕੇ ਆਇਆ ਹੈ ਕਿ ਸਾਰੇ ਦਰਸ਼ਕ ਭਰਾਵਾਂ ਨੇ ਜ਼ਰੂਰ ਸਾਡੇ ਪਿੰਡ, ਤੁਹਾਡੇ ਆਪਣੇ ਪਿੰਡ ਥਾਂਦੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਉਨੱਤੀ ਜੁਲਾਈ ਦਿਨਾਂ ਦੀਆਂ ਡਾਇਰੀਆਂ ਤੇ ਨੋਟ ਕਰਿਓ। ਗੁਰਦੇਵ ਦੀ ਰੇਡ।
ਇਹ ਗੁਰਦੇਵ ਕਲੇਰ ਆ ਮੇਰੇ ਵੀਰੋ, ਕਬੱਡੀ ਕਬੱਡੀ ਕਰਦਾ ਹੋਇਆ। ਇਹ ਬੱਲਾ ਕਠਿਆਲੇ ਦਾ ਏਕਮਾ ਸਾਡਾ ਵੱਡਾ ਭਰਾ ਕਹਿੰਦਾ ਪਿੰਟੂ ਸ਼ਾਹ ਵੀ ਇੱਕ ਜੱਫਾ ਇੱਕ ਹਜ਼ਾਰ ਦਾ।
ਹਰ ਜੱਫਾ ਇੱਕ ਹਜ਼ਾਰ ਦਾ ਤੇ
ਇਹ ਵੀ ਸਾਡਾ ਪ੍ਰਿੰਸ ਬੈਗਾਂ ਵਾਲਾ ਵੀਰ ਤੇ ਇੱਕ ਹਜ਼ਾਰ ਭਾਜੀ ਆਓ ਗੌਰਵ ਜੀ ਸਵਰਾ ਕੈਨੇਡਾ ਤੋਂ ਤੁਸੀਂ ਲਿਆਓ ਗਿਆਰਾਂ ਸੌ।
ਮੁਬਾਰਕਬਾਦ ਹੈ ਵੀ ਮੁੰਡਿਆਂ, ਦੇਸੀ ਘਿਓ ਦਾ ਟੀਨ ਵੀ ਮੰਗੇ ਫੌਜੀ ਉਹਨਾਂ ਵੱਲੋਂ ਤੇ ਆਕਾਸ਼ ਰੰਧਾਵੇ ਉਹਨਾਂ ਵੱਲੋਂ।
ਲਓ ਜੀ,
ਜਾਂ ਲੱਗਿਆ ਉਹਦਾ ਜੇਤੂ ਬਣਿਆ ਪਰ ਇੱਧਰ ਹਾਂ ਬੱਲੇ ਬੱਲੇ ਚੱਬੇ ਦਾ ਗੁਲਾਬ ਮੋੜ ਗਿਆ ਕੀ ਦੀ ਕੱਤੀ। ਪਰ ਨੰਬਰ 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 ਆਓ ਦੇਖਾਂਗੇ ਸਾਹਮਣੇ।
ਖੇਡ ਦੇ ਮੈਦਾਨ ਦੇ ਵਿੱਚ
ਫੇਰ ਕਹਿੰਦੇ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨਾਨਕ ਵਡਾਲੀ ਡੋਗਰਾਂ ਦੀ ਧਰਤੀ ਦਾ ਨੌਜਵਾਨ ਕਹਿੰਦੇ ਫਰੰਦੀਪੁਰੀਆ ਗੋਪੀ ਫੇਰ ਲੱਗਣ ਨੂੰ ਫਿਰਦਾ, ਫੇਰ ਲੱਗਣ ਨੂੰ ਫਿਰਦਾ। ਨਾਲ ਅੱਜੀਆਂ ਪਲਾਂ ਵਾਲਾ ਸ਼ਕਰਪੁਰੀਆ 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 ਏ ਜਲੰਧਰ ਇਲਾਕੇ ਦਾ ਕੁਛ ਇੱਥੇ ਰੱਖ। ਕਿਆ ਬਾਤ ਹੈ ਵੀ ਮੁੰਡਿਆ, ਕਿਆ ਬਾਤ ਹੈ ਵੀ ਮੇਲੇ ਬਣਾਉਣ ਨੂੰ ਫਿਰਦਾ। ਨੰਬਰ ਜੁੜ ਗਿਆ। ਲਾ ਪੈਂਦੀ ਫਿਰ ਰੇਡ ਕੀਪੇ ਦੀ।
ਇਹ ਕੀਤਾ ਹੈ ਮੇਰੇ ਵੀਰੋ ਨਵਾਬ ਸਿੰਘ ਜੀ ਸਾਡੇ ਕਲੈਕਸ਼ਨ ਵਾਲੇ ਪਤਾਪੁਰ ਪਿੰਡ ਵਾਲੇ ਕਹਿੰਦੇ ਵੀ ਅਗਲਾ ਇੱਕ ਜੱਫਾ ਨਵਾਬ ਜੀ ਕਲੈਕਸ਼ਨ ਉਹਨਾਂ ਵੱਲੋਂ ਇੱਕ ਜੱਫਾ ਇੱਕ ਹਜ਼ਾਰ ਦਾ ਹੋਵੇਗਾ। ਬਹੁਤ ਬਹੁਤ ਧੰਨਵਾਦ। ਮੈਚ
ਤੀਹ ਤਰੀਕ ਦੇ ਸੱਦੇ ਨੇ ਮੱਖਣ ਮੱਖੀ ਫੇਰ ਪੱਪਾਂ ਦੀ ਰਫ਼ਤਾਰ ਨੂੰ ਵਧਾ ਦਿੱਤਾ। ਸਾਹਮਣੇ ਕਹਿੰਦੇ ਚਾਰਾਂ ਦੇ ਵਿੱਚੋਂ ਕੌਣ ਕੌਣ ਕੌਣ, ਫੇਰ ਫਤਾਹਪੁਰੀਆ। ਕਿਆ ਬਾਤ, ਨੰਬਰ ਮੱਖੀ ਦਾ।
ਪਰ ਨਹੀਂ ਲੈ ਲਿਆ ਮੇਲਾ ਚੋਟੀ ਦਾ। ਆ ਦੇਖਾਂਗੇ ਸਾਹਮਣੇ ਭਗਵਾਨਪੁਰੀਆ ਕਬੱਡੀ ਕਬੱਡੀ ਕਰਦਾ ਆਇਆ। ਜੱਸ ਦਾ ਇੱਕ ਹੀ ਜੱਫਾ, ਸਾਜਨ ਫੌਜੀ ਕਹਿੰਦਾ ਦੋ ਹਜ਼ਾਰ, ਪਰ ਆ ਬੱਲਾ ਕਿੱਥੇ ਵਾਲੇ ਕਿੱਥੇ ਵਾਲੇ ਪਿੰਡ ਪਿੰਡ ਵਾਲਾ ਤੇ ਭਗਵਾਨਪੁਰੀਆ ਤੇ ਕਿੱਥੇ ਵਾਲਾ ਭਗਵਾਨਪੁਰ ਕਿੱਥੇ ਵਾਲਾ। ਬੱਲੇ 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 ਬੱਲੇ।
ਬੱਲਾ ਬੱਲਾ ਬੱਲਾ, ਆ ਮੁੰਡਾ ਬਥੇਰਾ ਹੈ ਕੱਲਾ, ਇਹ ਆ ਬੱਲਾ ਪਰ ਨੰਬਰ ਭਗਵਾਨਪੁਰੀਆ ਯਾਦ, ਇਹ ਭਗਵਾਨਪੁਰੀਆ ਫਰਿਆਦ ਨੰਬਰ ਜੋੜਨੇ ਚ ਕਾਮਯਾਬ। ਸਾਹਮਣੇ ਪੈਂਦੀ ਰੇਡ। ਇਹ ਕਬੱਡੀ ਨੂੰ ਚਾਹਣ ਵਾਲਿਆਂ ਦਾ ਪਿਆਰ ਤੇ ਜਿੰਨਾ ਮਿਹਨਤ ਕੀਤੀ ਹੈ, ਵਾਰੇ ਵਾਰੇ ਜਾਂਦੇ ਆ। ਮਾਲੇ ਬੈਰੀਕੇਡ ਦਾ ਵੀ ਸਤਿਕਾਰ ਕਰਦੇ ਆ ਜਿਹਨੇ ਸੋਹਣੀ ਗਰਾਊਂਡ ਤੇ ਕਹਿੰਦੇ ਮੀਂਹ ਦੀ ਸੰਭਾਵਨਾ ਹੋਣ ਦੇ ਬਾਵਜੂਦ ਵੀ ਐਦਾਂ ਦੀ ਗਰਾਊਂਡ ਤਿਆਰ ਕੀਤੀ ਹੈ।
ਵਧੀਆ
ਆਰਾ ਮਾਲੇ ਭਰਾ ਦਾ
ਮਾਲਾ ਜੀ ਦਾ ਬਹੁਤ ਬਹੁਤ ਸਤਿਕਾਰ ਹੋਵੇਗਾ ਮੇਰੇ ਵੀਰੋ। ਆ ਦੇਖਾਂਗੇ ਸਾਹਮਣੇ ਕਬੱਡੀ ਬੱਲਾ ਆਹੋ ਵਾਹ ਓਏ ਬੱਲਿਆ, ਵਾਹ ਓਏ ਬੱਲਿਆ।
ਕਿਆ ਬਾਤ ਹੈ ਨੌਜਵਾਨਾਂ, ਕਿਆ ਬਾਤ ਓਏ ਨੌਜਵਾਨਾਂ।
ਇਹ ਗੱਗੋ ਬੂਏ ਪਿੰਡੀ, ਇਹ ਜੱਸ ਦਾ ਇੱਕ ਜੱਫਾ ਪੰਜ ਹਜ਼ਾਰ ਦਾ ਹੋਵੇਗਾ। ਸਾਜਨ ਫੌਜੀ ਵੱਲੋਂ ਜੱਸ ਫਤਾਹਪੁਰੀ ਦਾ ਇੱਕ ਹੀ ਜੱਫਾ ਪੰਜ ਹਜ਼ਾਰ ਦਾ।
ਤੇ ਤਾਜ ਕਹਿੰਦਾ ਗਿਆਰਾਂ ਸੌ ਮੇਰੇ ਵੱਲੋਂ ਕਰ ਦਵੋ, ਇਕਾਹਠ ਸੌ, ਇਕਾਹਠ ਸੌ। ਏ ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ, ਛੇ ਹਜ਼ਾਰ। ਨਜ਼ਾਰਾ ਲੈਣਾ, ਤਾੜੀਆਂ ਮਾਰ ਦਿਓ ਜ਼ੋਰਦਾਰ।
ਇਹ ਨਾਨਕ
ਨਾਨਕ ਨਾਨਕ ਹੁਣ ਅੱਚੀ ਏਕਮ ਬੱਬਾ ਤੇ ਦੁਨੀਆ ਦੀਆਂ ਨਿਗਾਹਾਂ ਕਹਿੰਦੇ ਗੋਪੀ ਤੇ ਟਿਕੀਆਂ ਹੋਈਆਂ, ਦੁਨੀਆ ਦੀਆਂ ਨਿਗਾਹਾਂ ਗੋਪੀ ਤੇ ਟਿਕੀਆਂ ਹੋਈਆਂ। ਕਾਲੇ ਰੰਗ ਦੀਆਂ ਨਿੱਕਰਾਂ ਵਾਲੇ ਇੱਕੇ ਇਲਾਕੇ ਦੇ ਖਿਡਾਰੀ ਭਿੜਦੇ ਆ, ਪੰਜਾਬ ਪੁਲਿਸ ਵਾਲੇ ਵੀ ਵੇਖਦੇ ਆ ਜਿਵੇਂ ਕੱਲ ਪਾਉਂਦੀ ਹੈ।
ਏ ਆ
ਆ ਸਾਹਮਣੇ ਲਾਡੀ ਕਬੱਡੀ ਪਾ ਰਿਹਾ। ਤਾਜ ਕਹਿੰਦਾ ਅਮਰੀਕਾ ਤੋਂ ਪਰ ਜੱਸਾ ਬਾਹਰ ਹੈ, ਇੱਕ ਵੀ ਜੈਨਸਰ ਦੇ ਵਿੱਚ ਹੋਵੇਗਾ ਹਰ ਜੱਫਾ ਗਿਆਰਾਂ ਸੌ ਦਾ। ਬਈ ਫਤਾਹਪੁਰੀਆ ਛੱਡ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ, ਦੱਸ ਸਾਨੂੰ ਛੱਡ ਕੇ ਕਿੱਦਾਂ ਦਾ ਮਹਿਸੂਸ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ। ਬਹੁਤ ਬਹੁਤ ਸਤਿਕਾਰ। ਪਰ ਆਓ ਦੇਖਾਂਗੇ ਸਾਹਮਣੇ।
ਖੇਡ ਕਲੱਬ ਦੇ ਖਿਡਾਰੀਆਂ ਦੇ ਕੀਤੇ ਜਾਣਗੇ। ਨਾਲ ਡਾਕਟਰ ਸਾਡਾ ਯੁੱਧਵੀਰ ਭਰਾ ਦਾ ਚੇਚੇ ਤੌਰ ਤੇ ਸਤਿਕਾਰ ਕਰ ਰਹੇ। ਲਓ ਸਾਹਮਣੇ ਫਰਿਆਦ ਫਰਿਆਦ ਆਨੰਦ ਲੈਣਾ, ਤਾੜੀਆਂ ਜ਼ੋਰਦਾਰ। ਦੁੱਲਾ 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 ਸਾਹਮਣੇ ਦੇਖਾਂਗੇ ਕਬੱਡੀ ਪਾ ਰਿਹਾ ਗੱਗੋ ਬੂਹੇ ਦਾ ਦੁੱਲਾ ਤੇ ਚਾਰਾਂ ਦੇ ਵਿੱਚੋਂ ਗੋਪੀ, ਏਕਮ, ਬੱਬਾ, ਰਫੀਕ, ਕਿੰਨੇ ਕੋਸ਼ਿਸ਼ ਕਰਨੀ ਹੈ, ਕਿੰਨੇ ਬੋਲੇ ਹੋਏ ਧਾਵੇ ਨੂੰ ਠੱਲ ਪਾਉਣੀ ਹੈ। ਲਓ ਸਾਹਮਣੇ ਮੁਕਾਬਲਾ, ਏ ਗੋਪੀ ਗੋਪੀ।
ਸੋਨੂੰ ਇਹ ਮੈਚ ਕਿਵੇਂ ਲੱਗਿਆ ਕਮੈਂਟਾਂ 'ਚ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨਿਊ ਚੈਨਲ ਹੈ ਕਬੱਡੀ ਦਾ, ਠੀਕ ਹੈ ਨਾ? ਵੱਧ ਤੋਂ ਵੱਧ ਸਪੋਰਟ ਕਰੋ ਮਾਂ ਖੇਡ ਕਬੱਡੀ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਦੱਸਿਓ ਤੁਹਾਨੂੰ ਇਹ ਮੈਚ ਕਿਵੇਂ ਲੱਗਿਆ। ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ? ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। Thank you, ਧੰਨਵਾਦ ਸਭ।